ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦਾਸ ਗਿਆਨੀ ਰੁਪਿੰਦਰ ਸਿੰਘ, ਮੁੱਖ ਸੇਵਾਦਾਰ, ਗੁਰੂ ਨਾਨਕ ਬਿਰਧ ਤੇ ਲਵਾਰਿਸ ਸੰਭਾਲ ਘਰ ਜਵੰਦਾ ਕਲਾਂ, ਜ਼ਿਲ੍ਹਾ ਤਰਨਤਾਰਨ ਸਾਹਿਬ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੈ ਕਿ ਅਸੀਂ ਪਿਛਲੇ ਸੱਤ ਸਾਲ ਤੋਂ ਇਹ ਸੇਵਾ ਕਰ ਰਹੇ ਹਾਂ ਤੇ ਸਾਡੇ ਕੋਲ ਹੁਣ ਇਸ ਸਮੇਂ ਜਿਹੜੇ ਆ ਉਹ ਇੱਥੇ ਰਹਿਣ ਵਾਲੇ ਵਿਅਕਤੀਆਂ ਦੀ ਤਾਦਾਦ ਦਿਨੋਂ ਦਿਨ ਵੱਧ ਰਹੀ ਹੈ। ਤੇ ਆਹ ਵੇਖੋ, ਸਾਡੇ ਰਹਿਣ ਲਈ ਥਾਂ ਹੀ ਹੈ ਨਹੀਂ। ਅਸੀਂ ਆਹ ਉੱਤੇ ਬੋਰਡ ਪਾ ਕੇ ਤੇ ਇਹਨਾਂ ਦੇ ਆਹ ਜਿਹੜੇ ਜੀ ਬੈਠੇ ਨੇ, ਇਹਨਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਹੈ। ਇਹ ਕੋਈ ਬਿਮਾਰ ਆ, ਮੰਜੇ ਤੋਂ ਉੱਠ ਨਹੀਂ ਸਕਦਾ, ਕੋਈ ਕੋਈ ਕਿਵੇਂ ਆ, ਕੋਈ ਕਿਵੇਂ ਆ। ਇਹ ਬਜ਼ੁਰਗ ਜਿਹੜੇ ਆ ਤੁਹਾਡੇ ਸਹਾਰੇ ਇੱਥੇ ਰਹਿੰਦੇ ਨੇ ਤੇ ਇਹਨਾਂ ਦੀ ਸਾਂਭ ਸੰਭਾਲ ਤੁਹਾਡੇ ਸਹਿਯੋਗ ਨਾਲ ਕਰਦਾ। ਤੇ ਹੁਣ ਕਿਰਪਾ ਕਰੋ, ਇਹਨਾਂ ਲਈ ਆਪਾਂ ਥੋੜ੍ਹਾ ਜਿਹਾ ਇੱਕ ਹਾਲ ਜਿਹੜਾ ਉਹ ਬਣਾਉਣਾ ਵਾ। ਇਹ ਇਹ ਜਗ੍ਹਾ ਆ ਜਿੱਥੇ ਅਸੀਂ ਹਾਲ ਬਣਾਉਣਾ ਵਾ ਤੇ ਇਹਦੀ ਲੰਬਾਈ ਹੈਗੀ ਆ ਸੌ ਫੁੱਟ ਲੰਮਾ ਵਾ ਤੇ ਸੱਠ ਫੁੱਟ ਚੌੜਾ ਵਾ। ਤੇ ਜਿਹਦੇ ਲਈ ਅਸੀਂ ਇਹ ਆਪ ਜੀ ਨੂੰ ਬੇਨਤੀ ਪਹਿਲਾਂ ਵੀ ਕਰ ਚੁੱਕੇ ਹਾਂ ਕਿ ਇੱਥੇ ਆਣ ਕੇ ਸਾਡੇ ਨਾਲ ਹੈਲਪ ਕਰੋ। ਇਹ ਸੌ ਫੁੱਟ ਲੰਬਾਈ ਤੇ ਸੱਠ ਫੁੱਟ ਚੌੜਾਈ, ਲਗਭਗ ਇਹਦਾ ਪੰਜਾਹ ਲੱਖ ਰੁਪਈਆ ਖਰਚਾ ਵਾ। ਪੰਜਾਹ ਲੱਖ ਰੁਪਈਆ ਇਹ ਇਹ 'ਤੇ ਖਰਚਾ ਆਉਣਾ ਵਾ। ਤੇ ਵੇਖੋ ਅਸੀਂ ਕਿੰਨੇ ਜਾਣੇ ਇੱਥੇ ਜਿਹੜੇ ਆ, ਕੋਹ ਉਧਰ ਤੁਹਾਨੂੰ ਪਹਿਲਾਂ ਵੀਡੀਓ 'ਚ ਵਿਖਾਏ ਨੇ, ਕੋਹ ਆਹ ਵੇਖੋ ਆ ਬਾਹਰ ਨੇ ਲੰਮੇ ਪਏ। ਹੁਣ ਮੀਂਹ ਗਾੜੀ ਸਿਆਲ ਦੀ ਰੁੱਤ ਆ ਗਈ ਆ, ਇਹਨਾਂ ਦੇ ਰਹਿਣ ਦੇ ਲਈ ਬੰਦੋਬਸਤ ਆਪਾਂ ਇੱਥੇ ਕਰਨਾ ਵਾ। ਅੱਗੇ ਅ- ਅੰਦਰ ਕਮਰੇ ਭਰੇ ਪਏ ਆ, ਸਾਰੇ ਕਮਰਿਆਂ ਦੇ ਵਿੱਚ ਵੀ ਸਾਰੇ ਜੀ ਹਨ ਤੇ ਇਹ ਇਹਨਾਂ ਨੂੰ ਵਿਚਾਰਿਆਂ ਨੂੰ ਰਾਤ ਨੂੰ ਕਦੀ ਅੰਦਰ ਕਰ, ਕਦੀ ਬਾਹਰ ਖੜ, ਮੀਂਹ ਆ ਜਾਂਦਾ, ਬੜੀ ਸਾਨੂੰ ਮੁਸ਼ਕਲ ਆਉਂਦੀ ਆ। ਤੇ ਤੁਸੀਂ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ। ਸਾਡਾ ਇਹ ਜਿਹੜਾ ਬਿਰਧ ਆਸ਼ਰਮ ਪਿਛਲੇ ਸੱਤਾਂ ਸਾਲਾਂ ਤੋਂ ਸੇਵਾ ਕਰ ਰਿਹਾ ਤੇ ਇਹ ਸਾਡਾ ਜਿਹੜਾ ਪਿੰਡ ਵਾ, ਇਹ ਸੜਕਾਂ ਮੇਨ ਤੋਂ ਹਟ ਕੇ ਜਵੰਦਾ ਕਲਾਂ, ਇਹ ਜ਼ਿਲ੍ਹੇ ਤਰਨਤਾਰਨ ਦਾ ਪਿੰਡ ਆ, ਜਿੱਥੇ ਅਸੀਂ ਮਨੁੱਖਤਾ ਦੀ ਸੇਵਾ ਪਿਛਲੇ ਸੱਤਾਂ ਸਾਲਾਂ ਤੋਂ ਕਰ ਰਹੇ ਹਾਂ। ਤੇ ਇੱਥੇ ਤੁਹਾਡੇ ਸਹਿਯੋਗ ਦੀ ਬਹੁਤ ਜੋੜ ਅ, ਲੋੜ ਆ। ਤੇ ਜੇ ਤੁਸੀਂ ਕਿਰਪਾ ਕਰੋ ਵੀ ਆਹ ਜਿਹੜੀ ਵੀਡੀਓ ਆ ਇਹਨੂੰ ਸ਼ੇਅਰ ਜ਼ਰੂਰ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਵੀ ਸਾਡਾ ਬਹੁਤ ਫਾਇਦਾ ਹੋਣਾ ਵਾ, ਸਾਡੀ ਸੇਵਾ ਦੇ ਵਿੱਚ ਸਹਿਯੋਗ ਆ ਜਾਣਾ ਵਾ। ਜਿੰਨੀਆਂ ਸੰਗਤਾਂ ਦੇ ਨਾਲ ਸਾਡਾ ਲਿੰਕ ਬਣੂਗਾ, ਕੋਈ ਤਿਲ ਫੁੱਲ ਸਾਨੂੰ ਸੰਗਤ ਭੇਜੂਗੀ, ਰਸਦ ਭੇਜੂਗੀ, ਇੱਟਾਂ ਵੱਟੇ ਭੇਜੂਗੀ, ਸੀਮੈਂਟ ਸਰੀਆ ਭੇਜੂਗੀ ਤੇ ਸਾਡਾ ਇਹ ਕਾ ਜਿਹੜਾ ਸੇਵਾ ਕਾਰਜ ਜਿਹੜਾ ਚੱਲਦਾ ਰਹੂਗਾ। ਤੇ ਇਹ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ, ਵੀਡੀਓ ਸ਼ੇਅਰ ਕਰਿਓ ਤੇ ਆਪੋ ਆਪਣੀ ਰਾਏ ਵੀ ਦਿਓ ਵੀ ਇਹ ਸੇਵਾਵਾਂ ਕਿਵੇਂ ਦੀਆਂ ਲੱਗਦੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।